ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਪਰਮ ਅਤੀ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਹਾਜ਼ਰੀ ਭਰ ਰਹੇ ਹਾਂ। ਫਤਿਹ ਨਾਲ ਆਪਾਂ ਸਾਂਝ ਪਾਈਏ। ਜਿੰਨੇ ਵੀ ਆਪ ਜੀ ਜੁੜ ਮਿਲ ਬੈਠੇ ਹੋ, ਦੋਨੇ ਹੱਥ ਜੋੜ ਕਰ ਪ੍ਰੇਮ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਵਿੱਤਰ ਬਾਣੀ ਚੌਪਈ ਸਾਹਿਬ ਦੀ ਬਾਣੀ, ਉਸ ਬਾਣੀ ਦੇ ਵਿੱਚੋਂ ਅੱਜ ਆਪਾਂ ਗਿਆਰਾਂ ਨੰਬਰ ਪਦਾ ਜਿਹੜਾ ਹੈ ਉਹ ਵਿਚਾਰਨ ਦਾ ਆਪਾਂ ਯਤਨ ਕਰਨਾ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਉਹ ਅਕਾਲ ਪੁਰਖ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ, ਘਟ ਘਟ ਦੇ ਅੰਦਰ ਦੀ ਜਾਣਦਾ ਹੈ ਉਹ। ਭਲੇ ਬੁਰੇ ਕੀ ਪੀਰ ਪਛਾਨਤ, ਕਿਹੜਾ ਭਲਾ, ਕਿਹੜਾ ਚੰਗਾ ਤੇ ਕਿਹੜਾ ਮਾੜਾ, ਇਹਨਾਂ ਦੋਨਾਂ ਦੀ ਪੀੜ ਨੂੰ ਪਹਿਚਾਣਦਾ ਹੈ ਉਹ ਪਰਮਾਤਮਾ।
ਚੀਟੀ ਤੇ ਕੁੰਚਰ ਅਸਥੂਲਾ। ਚੀਟੀ ਦਾ ਭਾਵ ਹੈ ਕੀੜੀ, ਕੁੰਚਰ ਦਾ ਭਾਵ ਹੈ ਹਾਥੀ। ਕਹਿੰਦੇ ਉਹ ਅਕਾਲ ਪੁਰਖ ਹੈ ਜਿਹੜਾ ਚੀਟੀ ਹੈ ਭਾਵੇਂ ਭਾਵੇਂ ਹਾਥੀ ਹੈ, ਸਭ ਪਰ ਕਿਰਪਾ ਦ੍ਰਿਸ਼ਟ ਕਰ ਭੋਲਾ, ਸਾਰਿਆਂ ਉੱਤੇ ਕਿਰਪਾ ਕਰਕੇ ਇਹ ਵੇਖ ਕੇ ਵਿਗਸ ਰਿਹਾ ਹੈ, ਖੁਸ਼ ਹੋ ਰਿਹਾ ਹੈ। ਭਾਵ ਕਿ ਉਹ ਪਰਮਾਤਮਾ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ, ਕੌਣ ਚੰਗਾ ਹੈ, ਕੌਣ ਮਾੜਾ ਹੈ, ਉਹਦੇ ਤੋਂ ਕੋਈ ਵੀ ਛੁਪਾ ਨਹੀਂ ਹੈ। ਮਨੁੱਖ ਸੰਸਾਰ ਤੋਂ ਲੁਕਾ ਸਕਦਾ ਹੈ, ਜਗਤ ਤੋਂ ਲੁਕਾ ਸਕਦਾ ਹੈ, ਮਨੁੱਖ ਸਾਕ ਸੰਬੰਧੀਆਂ ਤੋਂ ਛੁਪਾ ਸਕਦਾ ਹੈ, ਦੋਸਤਾਂ ਮਿੱਤਰਾਂ ਤੋਂ ਛੁਪਾ ਸਕਦਾ ਹੈ, ਬੱਚਿਆਂ ਤੋਂ ਛੁਪਾ ਸਕਦਾ, ਪਰ ਰੱਬ ਤੋਂ ਨਹੀਂ ਛੁਪਾ ਸਕਦਾ। ਰੱਬ ਤੋਂ ਕੁਝ ਨਹੀਂ ਲੁਕਾ ਸਕਦਾ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਉਹ ਸਭ ਕੁਝ ਜਾਣਦਾ ਜੀ, ਉਹਦੇ ਤੋਂ ਕੁਝ ਵੀ ਲੁਕਿਆ ਨਹੀਂ ਹੈ। ਪਰ ਇੱਕ ਮਨੁੱਖ ਦਾ ਸੁਭਾਅ ਹੈ, ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ ਆਪਾਂ। ਮਨੁੱਖ ਦਾ ਇੱਕ ਸੁਭਾਅ ਹੈ, ਮਨੁੱਖ ਆਪਣੇ ਚੰਗੇ ਕੰਮ, ਨੇਕ ਕੰਮ ਜਿਹੜੇ ਨੇ ਜਾਂ ਚੰਗੇ ਕਰਮ ਜਿਹੜੇ ਨੇ, ਉਹ ਸੰਸਾਰ ਨੂੰ ਦੱਸਣਾ ਚਾਹੁੰਦਾ ਹੈ, ਉਹ ਜਗਤ ਨੂੰ ਦੱਸਣਾ ਚਾਹੁੰਦਾ ਹੈ ਕਿ ਮੈਂ ਕਿੰਨੇ ਕੁ ਚੰਗੇ ਕੰਮ ਕੀਤੇ, ਕਿੰਨੇ ਕੁ ਪੁੰਨ ਕੀਤੇ, ਕਿੰਨੀ ਕੁ ਭਗਤੀ ਕਿੰਨੀ, ਕਿੰਨੇ ਕੁ ਚੰਗੇ ਕਰਮ ਕੀਤੇ। ਉਹ ਸੰਸਾਰ ਨੂੰ ਦੱਸਣਾ ਚਾਹੁੰਦਾ ਹੈ, ਉਹ ਜਗਤ ਨੂੰ ਦੱਸਣਾ ਚਾਹੁੰਦਾ ਹੈ, ਪਰ ਮਾੜੇ ਕਰਮ ਨਹੀਂ ਦੱਸਣਾ ਚਾਹੁੰਦਾ, ਉਹਨੂੰ ਲੁਕੋ ਕੇ ਰੱਖਣਾ ਚਾਹੁੰਦਾ ਹੈ। ਕਿੰਨੇ ਕੁ ਪਾਪ ਕੀਤੇ ਨੇ, ਕਿੰਨੇ ਕੁ ਮਾੜਾ ਕਰਮ ਕੀਤਾ ਹੈ, ਕਿੰਨੀ ਕੁ ਬੁਰਿਆਈਆਂ ਕੀਤੀਆਂ ਨੇ, ਕਿੰਨਾ ਕੁ ਮੰਦਾ ਆਖਿਆ, ਇਹ ਸੰਸਾਰ ਨੂੰ ਨਹੀਂ ਦੱਸਣਾ ਚਾਹੁੰਦਾ, ਜਗਤ ਨੂੰ ਨਹੀਂ ਦੱਸਣਾ ਚਾਹੁੰਦਾ। ਇਹ ਚਾਹੁੰਦਾ ਵੀ ਇਹ ਛੁਪਿਆ ਰਹਿ ਜਾਵੇ, ਇਹ ਕਿਸੇ ਨੂੰ ਪਤਾ ਨਾ ਲੱਗੇ। ਪਰ ਜਿਹੜੇ ਨੇਕ ਕੰਮ ਕੀਤੇ ਨੇ, ਚਾਹੇ ਉਹ ਥੋੜ੍ਹਾ ਜਿਹਾ ਕੀਤਾ ਹੋਵੇ, ਤੇ ਮਨੁੱਖ ਚਾਹੁੰਦਾ ਵੀ ਜਗਤ ਨੂੰ, ਸੰਸਾਰ ਨੂੰ ਜਾਂ ਸਾਕ ਸੰਬੰਧੀਆਂ ਨੂੰ, ਮੇਰੇ ਮਿੱਤਰਾਂ ਨੂੰ ਪਤਾ ਲੱਗ ਜਾਵੇ ਮੈਂ ਕਿੰਨੇ ਕੁ ਚੰਗੇ ਕਰਮ ਕੀਤੇ ਨੇ, ਕਿੰਨੇ ਕੁ ਪੁੰਨ ਦਾਨ ਕੀਤੇ ਨੇ, ਪਤਾ ਲੱਗ ਜਾਵੇ। ਪਰ ਮਾੜੇ ਕਰਮ ਨਹੀਂ ਦੱਸਣਾ ਚਾਹੁੰਦਾ। ਜੀਵਨ 'ਚ ਜੇ ਬੁਰਿਆਈ ਕੀਤੀ ਹੈ, ਜੀਵਨ ਦੇ ਅੰਦਰ ਪਾਪ ਕਮਾਇਆ ਹੈ, ਉਹ ਦੱਸਣਾ ਨਹੀਂ ਚਾਹੁੰਦਾ। ਪਰ ਭਗਤ ਕਬੀਰ ਜੀ ਮਹਾਰਾਜ ਜੀ ਨੇ ਬੜਾ ਪਿਆਰਾ ਸ਼ਲੋਕ ਬਖਸ਼ਿਸ਼ ਕੀਤਾ, ਕਹਿੰਦੇ ਠੀਕ ਹੈ, ਜਗਤ ਵਿੱਚ ਰਹਿ ਕੇ ਮਨੁੱਖ ਕਈ ਵਾਰੀ ਬੁਰਿਆਈਆਂ ਕਰਦਾ, ਬੁਰਿਆਈ ਕਿਸੇ ਨੂੰ ਨਹੀਂ ਪਤਾ ਲੱਗਦਾ, ਸੰਸਾਰ ਤੋਂ ਵੀ ਕੂਚ ਕਰ ਜੇ ਫਿਰ ਵੀ ਕਿਸੇ ਨੂੰ ਪਤਾ ਨਹੀਂ ਹੁੰਦਾ ਕਿ ਫਲਾਣੇ ਮਨੁੱਖ ਨੇ ਕੋਈ ਬੁਰਿਆਈ ਕੀਤੀ ਸੀ ਜਾਂ ਮਾੜਾ ਕਰਮ ਕੀਤਾ ਸੀ, ਪਾਪ ਕੀਤਾ ਸੀ, ਸੰਸਾਰ 'ਚ ਕਿਸੇ ਨੂੰ ਨਹੀਂ ਪਤਾ ਲੱਗਦਾ।
ਪਰ ਭਗਤ ਕਬੀਰ ਜੀ ਮਹਾਰਾਜ ਜੀ ਕਹਿੰਦੇ, ਕਬੀਰ ਜੇਤੇ ਪਾਪ ਕੀਏ ਰਾਖੈ ਤਲੈ ਦੁਰਾਏ। ਕਹਿੰਦੇ ਜਿੰਨੇ ਪਾਪ ਕਰਦਾ ਉਹ ਲੁਕੋ ਕੇ ਰੱਖਦਾ ਮਨੁੱਖ, ਨਹੀਂ ਦੱਸਦਾ ਮਨੁੱਖ। ਇਹ ਸੁਭਾਅ ਹੈ ਜੀ, ਮਾਫ ਕਰਿਓ, ਮਨੁੱਖ ਦਾ। ਹਾਲਾਂਕਿ ਨੇਕ ਕਰਮ ਲੁਕਾਉਣੇ ਚਾਹੀਦੇ ਆ ਮਨੁੱਖ ਨੂੰ, ਚੰਗੇ ਕਰਮ ਲੁਕਾਉਣੇ ਚਾਹੀਦੇ ਆ, ਪਰ ਚੰਗੇ ਕਰਮ ਜਿਹੜੇ ਉਹ ਸੰਸਾਰ ਨੂੰ ਦੱਸਣਾ ਚਾਹੁੰਦੇ। ਪਰ ਭਗਤ ਕਬੀਰ ਜੀ ਮਹਾਰਾਜ ਜੀ ਕਹਿੰਦੇ ਵੀ ਜਿੰਨੇ ਵੀ ਪਾਪ ਕੀਤੇ ਉਹ ਮਨੁੱਖ ਨੇ ਲੁਕੋ ਲਏ, ਜਗਤ 'ਚ ਨਹੀਂ ਪਤਾ ਲੱਗਿਆ, ਆਪਣਿਆਂ ਨੂੰ ਵੀ ਨਹੀਂ ਪਤਾ ਲੱਗਿਆ। ਜੇਤੇ ਪਾਪ ਕੀਏ ਰਾਖੈ ਤਲੈ ਦੁਰਾਏ, ਪਰ ਪ੍ਰਗਟ ਭਏ ਨਿਧਾਨ ਸਭ ਜਬ ਪੁੱਛੇ ਧਰਮ ਰਾਏ। ਪਰ ਜਦੋਂ ਰੱਬ ਦੀ ਕਚਹਿਰੀ 'ਚ ਜਾਣਾ ਉਦੋਂ ਪ੍ਰਗਟ ਹੋ ਜਾਣੇ। ਕਿਸੇ ਨੂੰ ਮੇਰੀ ਬੁਰਿਆਈ ਦਾ ਕਿਸੇ ਨੂੰ ਪਤਾ ਹੋਵੇ ਤੇ ਉਹਦੇ ਸਾਹਮਣੇ ਮੈਂ ਆਖਾਂ ਜੀ ਮੈਂ ਬੁਰਾਈ ਨਹੀਂ ਕੀਤੀ, ਇਹ ਹੋ ਹੀ ਨਹੀਂ ਸਕਦਾ। ਉਹ ਕਹੇਗਾ ਮੈਨੂੰ ਪਤਾ ਹੈ ਤੂੰ ਕੀਤੀ ਹੈ। ਹੁਣ ਰੱਬ ਨੂੰ ਤਾਂ ਸਭ ਕੁਝ ਪਤਾ ਹੈ ਨਾ। ਰੱਬ ਦੇ ਸਾਹਮਣੇ ਅਸੀਂ ਕਿਵੇਂ ਕਹਿ ਦਿਆਂਗੇ ਵੀ, ਜਾਂ ਰੱਬ ਦੇ ਘਰ 'ਚ, ਰੱਬ ਦੀ ਕਚਹਿਰੀ 'ਚ ਕਿਵੇਂ ਕਹਿ ਦਿਆਂਗੇ ਅਸੀਂ ਬੁਰਿਆਈ ਨਹੀਂ ਕੀਤੀ? ਸਾਹਿਬ ਕਹਿੰਦੇ ਉੱਥੇ ਤਾਂ ਪ੍ਰਗਟ ਹੋਣਾ ਸਭ ਕੁਝ। ਉੱਥੇ ਤਾਂ ਤਿਲ ਮਾਤਰ ਦੀ ਵੀ, ਮਾਫ ਕਰਿਓ, ਤਿਲ ਮਾਤਰ ਦੀ ਵੀ ਕੀਤੀ ਹੋਈ ਬੁਰਿਆਈ ਜਾਂ ਕੀਤਾ ਹੋਇਆ ਪਾਪ ਜਿਹੜਾ ਉਹ ਛੁਪਣਾ ਨਹੀਂ ਹੈ, ਲੁਕਣਾ ਨਹੀਂ ਹੈ ਕਦੇ ਵੀ। ਉੱਥੇ ਪ੍ਰਗਟ ਹੋਣਗੇ। ਰੱਬ ਦੀ ਕਚਹਿਰੀ 'ਚ ਜਿਹੜਾ ਏ, ਜਦੋਂ ਸਾਹਿਬ ਜੀ ਕਹਿੰਦੇ ਪੇਸ਼ੀ ਪੈਣੀ ਹੈ, ਪੇਸ਼ੀ ਤਾਂ ਸਾਰਿਆਂ ਦੀ ਪੈਣੀ ਹੈ ਜੀ, ਅਧੂਰਾ ਕੋਈ ਨਹੀਂ ਰਹਿ ਸਕਦਾ, ਇਹਦੇ ਤੋਂ ਬਚ ਕੋਈ ਨਹੀਂ ਸਕਦਾ, ਕਿਉਂਕਿ ਕੂਚ ਸਾਰਿਆਂ ਨੇ ਕਰਨਾ ਹੈ। ਕਬੀਰ ਜੀ ਕਹਿੰਦੇ ਠੀਕ ਹੈ, ਤੂੰ ਸੰਸਾਰ ਵਿੱਚ ਜਿੰਨੇ ਪਾਪ ਕੀਤੇ ਉਹ ਲੁਕੋ ਲਏ, ਨਹੀਂ ਦੱਸਿਆ, ਨਹੀਂ ਪਤਾ ਲੱਗਿਆ, ਜੀਵਨ ਦਾ ਸਫ਼ਰ ਗੁਜ਼ਰ ਗਿਆ, ਬਤੀਤ ਗਿਆ ਇਸੇ ਤਰ੍ਹਾਂ ਤੇ ਕੂਚ ਕਰ ਗਿਆ। ਪਰ ਜਦੋਂ ਰੱਬ ਦੀ ਕਚਹਿਰੀ 'ਚ ਪਹੁੰਚਿਆ, ਜਿੱਥੇ ਫੈਸਲਾ ਹੋਣਾ ਹੈ, ਜਿੱਥੇ ਨਿਬੇੜਾ ਹੋਣਾ ਹੈ ਜੀ, ਉੱਥੇ ਨਹੀਂ ਲੁਕਾਇਆ ਜਾਣਾ, ਉੱਥੇ ਨਹੀਂ ਛੁਪਣਾ ਕੁਝ ਵੀ। ਜੇਤੇ ਪਾਪ ਕੀਏ ਰਾਖੈ ਤਲੈ ਦੁਰਾਏ, ਪ੍ਰਗਟ ਭਏ, ਪ੍ਰਗਟ ਹੋ ਜਾਣਗੇ ਜੀ। ਜਬ ਪੁੱਛੇ ਧਰਮ ਰਾਏ, ਜਦੋਂ ਲੇਖਾ ਹੋਣਾ ਉੱਥੇ, ਜਦੋਂ ਉਹਦੇ ਸਾਹਮਣੇ ਖੜੋਣਾ ਅਸੀਂ, ਉਹਦੀ ਕਚਹਿਰੀ 'ਚ ਜਾਣਾ, ਉਦੋਂ ਲੇਖਾ ਹੋਣਾ ਜੀ, ਉਦੋਂ ਸਾਰੇ ਪਾਪ ਜਿਹੜੇ ਨੇ ਪ੍ਰਗਟ ਹੋ ਜਾਣਗੇ, ਉੱਥੇ ਨਹੀਂ ਲੁਕਾਇਆ ਜਾ ਸਕਦਾ। ਸਾਹਿਬ ਜੀ ਕਹਿੰਦੇ ਉਹ ਸਭ ਦੇ ਦਿਲਾਂ ਦੀ ਜਾਣਦਾ ਜੀ, ਕੋਈ ਲੁਕਾ ਨਹੀਂ ਉਹਦੇ ਤੋਂ। ਮੈਂ ਇੱਕ ਸ਼ਲੋਕ ਲੈ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਮੈਂ ਤੁਹਾਡੇ ਨਾਲ ਸਾਂਝ ਕਰਨ ਲੱਗਾ।
ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਿਹਾ ਵਾਓ। ਸਮਝਿਓ ਥੋੜਾ ਜਿਹਾ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਜੋ ਤੂੰ ਅੰਦਰ ਬੀਜ ਲਿਆ ਜਾਂ ਜੋ ਤੂੰ ਅੰਦਰ ਵਿਚਾਰ ਬਣਾ ਲਈ, ਉਹ ਪ੍ਰਗਟ ਹੋਣੀ ਹੈ। ਉਹ ਜੋ ਅੰਦਰ ਮਨੁੱਖ ਨੇ ਵਿਚਾਰ ਬਣਾ ਲਈ ਜਾਂ ਕਿਸੇ ਦੇ ਪ੍ਰਤੀ ਸੋਚ ਲਿਆ, ਚਾਹੇ ਉਹ ਚੰਗਿਆਈ ਹੈ ਤੇ ਚਾਹੇ ਉਹ ਬੁਰਿਆਈ ਹੈ, ਜੋ ਅੰਦਰ ਸੋਚ ਲਿਆ, ਸਾਹਿਬ ਜੀ ਕਹਿੰਦੇ ਉਹ ਗਿਣਿਆ ਜਾਣਾ, ਉਹ ਤੇਰਾ ਜੀਵਨ ਹੈ, ਉਹ ਤੇਰਾ ਕਰਮ ਹੈ, ਉਹ ਤੇਰੇ ਲੇਖੇ 'ਚ ਜਾਣਾ ਹੈ। ਮੂੰਹ ਕਾ ਕਿਹਾ ਵਾਓ, ਮੁਖ ਤੋਂ ਚਾਹੇ ਜਿੰਨੇ ਮਰਜ਼ੀ ਚੰਗੀਆਂ ਗੱਲਾਂ ਕਰਦਾ ਹੋਵੇ, ਮੁਖ ਤੋਂ ਚਾਹੇ ਜਿੰਨੇ ਮਰਜ਼ੀ ਵਡਿਆਈ ਕਰਦਾ ਹੋਵੇ, ਮੁਖ ਤੋਂ ਚਾਹੇ ਜਿੰਨਾ ਮਰਜ਼ੀ ਚੰਗਾ ਆਖਦਾ ਹੋਵੇ, ਮਨੁੱਖ ਤੋਂ ਮਾਫ ਕਰਿਓ ਮੈਂ ਸ਼ਬਦ ਆਖ ਰਿਹਾ, ਮਨੁੱਖ ਮੁਖ ਤੋਂ ਚਾਹੇ ਰੱਬ ਦੀਆਂ ਗੱਲਾਂ ਕਰਦਾ ਹੋਵੇ, ਪਰ ਮਨ ਵਿੱਚ ਝੂਠ ਹੈ, ਮਨ ਦੇ ਵਿੱਚ ਬੁਰਿਆਈ ਹੈ, ਮਨ 'ਚ ਪਾਪ ਹੈ। ਸਾਹਿਬ ਕਹਿੰਦੇ ਮੁਖ ਤੋਂ ਕੀਤੇ ਹੋਏ ਰੱਬ ਦੀ ਵਡਿਆਈ ਨਹੀਂ ਗਿਣੀ ਜਾਣੀ, ਜੋ ਮਨ ਵਿੱਚ ਉਹ ਗਿਣਿਆ ਜਾਣਾ ਹੈ, ਜੋ ਮਨ ਵਿੱਚ ਸਾਂਭ ਕੇ ਰੱਖਿਆ ਹੋਇਆ ਹੈ। ਜੋ ਜੀ ਹੋਏ ਸੋ ਉਗਵੈ, ਉਹੀਓ ਸਾਡਾ ਕਰਮ ਹੈ, ਉਹ ਵਿਚਾਰ ਹੈ, ਉਹ ਨੀ ਉਹਨੂੰ ਨੀਅਤ ਕਹਿ ਸਕਦੇ ਹਾਂ ਅਸੀਂ, ਉਹੀਓ ਇੱਕ ਨੀਅਤ ਹੈ। ਤੇ ਰੱਬ ਜਿਹੜਾ ਉਹ ਵੇਖਦਾ ਹੀ ਨੀਅਤ ਹੈ। ਗੁਰੂ ਜਿਹੜਾ ਹੈ ਨਾ, ਉਹ ਮਨੁੱਖ ਦੀ ਨੀਅਤ ਨੂੰ ਦੇਖਦਾ ਹੈ। ਹੁਣ ਦੇਖੋ ਨਾ, ਮੈਂ ਉਦਾਹਰਨ ਦੇਣ ਲੱਗਿਆ, ਇੱਕ ਪਾਸੇ ਭਾਈ ਲਾਲੋ ਜੀ ਹੈ ਤੇ ਇੱਕ ਪਾਸੇ ਭਾਈ ਮਲਕ ਜੀ ਹੈ, ਮਲਕ ਭਾਗੋ ਜੀ ਹੈ। ਹੁਣ ਭਾਈ ਲਾਲੋ ਜੀ ਨੇ ਤਾਂ ਬਾਹਰ ਬੋਰਡ ਨਹੀਂ ਲਾਇਆ ਨਾ ਇਸ ਗੱਲ ਦਾ ਕਿ ਮੈਂ ਇਮਾਨਦਾਰ ਹਾਂ, ਕਿ ਮੈਂ ਚੰਗਾ ਹਾਂ, ਮੈਂ ਨੇਕ ਕਮਾਈ ਕਰਦਾ, ਇਸ ਗੱਲ ਦਾ ਦੱਸਿਆ ਤਾਂ ਨਹੀਂ ਹੋਇਆ ਨਾ ਉਹਨੇ। ਤੇ ਨਾ ਹੀ ਉਹਨੂੰ ਇਹ ਪਤਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੇਰੇ ਘਰ ਦਾ ਕੁੰਡਾ ਖੜਕਾਣਾ, ਉਹਨੂੰ ਨਹੀਂ ਪਤਾ। ਪਰ ਗੁਰੂ ਸਾਹਿਬ ਜੀ ਉਹਦੇ ਘਰ ਪਹੁੰਚੇ, ਕਿਸ ਕਿਸ ਪੱਖ ਨੂੰ ਮੁੱਖ ਰੱਖ ਕੇ ਪਹੁੰਚੇ? ਉਹਦੀ ਨੀਅਤ ਨੂੰ ਵੇਖ ਕੇ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਉਹ ਜਾਣਦਾ ਸਭ ਕੁਝ। ਉਹਦੀ ਨੀਅਤ ਨੂੰ ਦੇਖਿਆ। ਹਾਲਾਂਕਿ ਉਸ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਤੇ ਭਾਈ ਲਾਲੋ ਜੀ ਦਾ ਮਿਲਾਪ ਨਹੀਂ ਹੋਇਆ ਕਦੇ। ਹੁਣ ਹੋਣ ਤੋਂ ਬਾਅਦ ਦੂਜੀ ਵਾਰੀ ਫਿਰ ਹੁੰਦਾ, ਪਰ ਹੁਣ ਗੁਰੂ ਪਾਤਸ਼ਾਹ ਜਦੋਂ ਜਾਂਦੇ ਨੇ ਉਸ ਤੋਂ ਪਹਿਲਾਂ ਕੋਈ ਮਿਲਾਪ ਨਹੀਂ ਹੋਇਆ। ਪਰ ਗੁਰੂ ਸਾਹਿਬ ਜੀ ਨੂੰ ਕਿਵੇਂ ਪਤਾ ਵੀ ਇਹ ਬੜਾ ਇਮਾਨਦਾਰ ਹੈ, ਬੜਾ ਚੰਗਾ ਹੈ? ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ। ਸਾਹਿਬ ਜੀ ਨੇ ਉਹਦੀ ਨੀਅਤ ਨੂੰ ਦੇਖਿਆ, ਉਹਦੇ ਘਰ ਨੂੰ ਨਹੀਂ ਦੇਖਿਆ, ਉਹਦੀ ਕਿਰਤ ਨੂੰ ਨਹੀਂ ਦੇਖਿਆ, ਉਹਦੇ ਘਰ 'ਚ ਪਏ ਹੋਏ ਸਾਜੋ ਸਮਾਨ ਜਾਂ ਪਦਾਰਥਾਂ ਨੂੰ ਨਹੀਂ ਦੇਖਿਆ। ਸਾਹਿਬ ਨੇ ਉਹਦੀ ਨੀਅਤ ਨੂੰ ਦੇਖਿਆ ਵੀ ਅੰਦਰ ਕੀ ਹੈ ਇਹਦੇ।
ਤੇ ਸਾਹਿਬ ਜੀ ਨੇ ਕੁੰਡਾ ਖੜਕਾਤਾ, ਗੁਰੂ ਪਹੁੰਚੇ ਉਹਦੇ ਘਰ 'ਚ ਚੰਗੀ ਨੀਅਤ ਨੂੰ ਦੇਖ ਕੇ। ਹੁਣ ਇੱਕ ਪਾਸੇ ਮਲਕ ਭਾਗੋ, ਮਲਕ ਭਾਗੋ ਨੇ ਇਹ ਤਾਂ ਨਹੀਂ ਆਖਿਆ ਜਾਂ ਬਾਹਰ ਲਿਖਿਆ ਹੋਇਆ ਜੀ ਮੈਂ ਲੋਕਾਂ ਦਾ ਖੂਨ ਨਿਚੋੜ ਨਿਚੋੜ ਕੇ ਜਾਂ ਮੈਂ ਲੋਕਾਂ ਨੂੰ ਮਾਰ ਮਾਰ ਕੇ ਠੱਗ ਠੱਗ ਕੇ ਜਿਹੜਾ ਏ ਉਹ ਪੈਸਾ ਇਕੱਠਾ ਕੀਤਾ, ਇਹ ਦੱਸਿਆ ਤਾਂ ਨਹੀਂ ਹੋਇਆ ਜਾਂ ਬਾਹਰ ਬੋਰਡ ਤਾਂ ਨਹੀਂ ਲਾਇਆ। ਗੁਰੂ ਸਾਹਿਬ ਜੀ ਕਿਉਂ ਨਹੀਂ ਗਏ? ਮੈਂ ਫਿਰ ਬੇਨਤੀ ਕਰ ਦੇਣਾ, ਘਟ ਘਟ ਕੇ ਅੰਤਰ ਕੀ ਜਾਣਤ। ਸਾਹਿਬ ਨੇ ਉਹਦੀ ਨੀਅਤ ਨੂੰ ਤਾੜ ਲਿਆ ਵੀ ਇਹਦੀ ਨੀਅਤ ਚੰਗੀ ਨਹੀਂ ਹੈ, ਉਹਦੇ ਕੋਲ ਮੈਲ ਜ਼ਰੂਰ, ਹਾਲਾਂਕਿ ਕਰਮ ਕੀ ਕਰ ਰਿਹਾ ਉਹ, ਉਹ ਕਰਮ ਕੀ ਕਰ ਰਿਹਾ ਉਸ ਵਕਤ? ਉਸ ਵਕਤ ਬ੍ਰਾਹਮਣਾਂ ਨੂੰ, ਪੰਡਤਾਂ ਨੂੰ ਪ੍ਰਸ਼ਾਦਾ ਛਕਾ ਰਿਹਾ, ਧਾਰਮਿਕ ਕਰਮ ਕਰ ਰਿਹਾ ਉਹ। ਤੇ ਸਾਹਿਬ ਜੀ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ, ਸਿਰਫ ਉਹਦੀ ਨੀਅਤ ਵੱਲ ਵੇਖਿਆ। ਸਾਹਿਬ ਨੇ ਨਹੀਂ ਦੇਖਿਆ ਵੀ ਉਹ ਧਰਮ ਦੇ ਪੁਜਾਰੀਆਂ ਨੂੰ ਪ੍ਰਸ਼ਾਦਾ ਛਕਾ ਰਿਹਾ, ਕਿੰਨੀ ਸੇਵਾ ਕਰ ਰਿਹਾ। ਹਾਲਾਂਕਿ ਭਾਈ ਲਾਲੋ ਤਾਂ ਆਰਾਮ ਨਾਲ ਬੈਠਾ, ਨਾ ਤਾਂ ਉਹ ਰੱਬ ਨੂੰ ਯਾਦ ਕਰ ਰਿਹਾ, ਨਾ ਹੀ ਉਹ ਕੋਈ ਪੂਜਾ ਪਾਠ ਕਰ ਰਿਹਾ, ਕੁਝ ਨਹੀਂ। ਫਿਰ ਵੀ ਗੁਰੂ ਉਹਦੇ ਘਰ ਪਹੁੰਚਿਆ ਕਿਉਂ? ਉਹਦੀ ਅੰਦਰ ਦੀ ਨੀਅਤ ਨੂੰ ਵੇਖ ਕੇ, ਉਹਦੇ ਅੰਦਰ ਦੀ ਵਿਚਾਰ ਨੂੰ ਦੇਖ ਕੇ। ਮਲਕ ਭਾਗੋ ਜਿਹੜਾ ਏ ਉਹ ਧਾਰਮਿਕ ਕਰਮ ਕਰ ਰਿਹਾ, ਸ਼ਰਾਧ ਕਰ ਰਿਹਾ, ਉਹ ਪ੍ਰਸ਼ਾਦਾ ਛਕਾ ਰਿਹਾ, ਪਰ ਸਾਹਿਬ ਉਹਦੇ ਘਰ ਨਹੀਂ ਪਹੁੰਚਦੇ। ਕਿਉਂ? ਉਹਦੀ ਨੀਅਤ ਨੂੰ ਦੇਖ ਕੇ। ਉਹਦੀ ਨੀਅਤ ਠੀਕ ਨਹੀਂ ਹੈ। ਉਹ ਬਾਹਰੋਂ ਤਾਂ ਧਾਰਮਿਕ, ਮੂੰਹ ਕਾ ਕਿਹਾ ਵਾਓ, ਮੁਖ ਤੋਂ ਤਾਂ ਧਾਰਮਿਕ ਕਰਮ ਕਰ ਰਿਹਾ, ਬੋਲ ਵੀ ਰਿਹਾ, ਕਰਮ ਵੀ ਕਰ ਰਿਹਾ, ਪਰ ਅੰਦਰ ਕੀ ਹੈ? ਲੁੱਟਣਾ। ਅੰਦਰ ਕੀ ਹੈ? ਮਾੜਾ ਕਰਨਾ। ਤੇ ਇਸ ਨੀਅਤ ਨੂੰ ਦੇਖ ਕੇ ਗੁਰੂ ਸਾਹਿਬ ਜੀ ਦੇ ਘਰ ਦਾ ਕੁੰਡਾ ਨਹੀਂ ਖੜਕਾਉਂਦੇ, ਨਹੀਂ ਪਹੁੰਚਦੇ, ਨਹੀਂ ਜਾਂਦੇ। ਇਸ ਲਈ ਮੈਂ ਬੇਨਤੀ ਕਰ ਰਿਹਾ ਵੀ ਜੋ ਜੀ ਹੋਏ ਸੋ ਉਗਵੈ। ਹੁਣ ਮੈਂ ਫਿਰ ਬੇਨਤੀ ਕਰ ਦੇਣਾ, ਸੱਜਣ ਠੱਗ ਜਿਹੜਾ ਏ ਉਹ ਬਾਹਰੋਂ ਧਾਰਮਿਕ ਸੀ ਪੂਰਨ ਤੌਰ ਤੇ, ਮਾਲਾ ਵੀ ਹੈ, ਬਾਣਾ ਵੀ ਪਾਇਆ, ਰਾਮ ਰਾਮ ਅੱਲਾ ਅੱਲਾ ਵੀ ਕਰਦਾ, ਪਰ ਗੁਰੂ ਸਾਹਿਬ ਜੀ ਨੇ ਕਿਉਂ ਆਖਤਾ? ਹੁਣ ਭਾਈ ਮਰਦਾਨਾ ਜੀ ਤਾਂ ਬਾਹਰੋਂ ਅੰਦਾਜ਼ਾ ਲਾ ਰਹੇ ਆ, ਬਾਹਰੋਂ ਅੰਦਾਜ਼ਾ ਲਾ ਰਹੇ ਆ ਨਾ ਵੀ ਬਹੁਤ ਧਾਰਮਿਕ ਬੰਦਾ ਹੈ, ਪਰ ਸਾਹਿਬ ਜੀ ਉਹਦੀ ਨੀਅਤ ਨੂੰ ਦੇਖ ਰਹੇ ਆ। ਭਾਈ ਮਰਦਾਨਾ ਜੀ ਬਾਹਰੋਂ ਦੇਖ ਰਹੇ ਆ ਵੀ ਅੱਲਾ ਅੱਲਾ ਰਾਮ ਰਾਮ ਕਰ ਰਿਹਾ, ਪ੍ਰਸ਼ਾਦਾ ਪਾਣੀ ਛਕਾ ਰਿਹਾ, ਕਿੰਨੀ ਸੇਵਾ ਕਰ ਰਿਹਾ, ਪਰ ਸਾਹਿਬ ਜੀ ਇਸ ਚੀਜ਼ ਨੂੰ ਨਹੀਂ ਦੇਖ ਰਹੇ, ਉਹਦੀ ਨੀਅਤ ਨੂੰ ਦੇਖ ਰਹੇ। ਸਾਹਿਬ ਕਹਿੰਦੇ ਠੱਗ ਹੈ, ਇਹ ਤਾਂ ਬਹੁਤ ਵੱਡਾ ਠੱਗ ਹੈ। ਹਾਲਾਂਕਿ ਉਹਨੇ ਵੀ ਬਾਹਰ ਕੁਝ ਲਿਖ ਕੇ ਨਹੀਂ ਲਾਇਆ ਵੀ ਮੈਂ ਲੋਕਾਂ ਨੂੰ ਮਾਰ ਕੇ ਸੁੱਟ ਦੇਣਾ ਖੂਹ 'ਚ ਤੇ ਇਹਨਾਂ ਨੂੰ ਲੁੱਟਦਾ ਮੈਂ, ਧਾਰਮਿਕ ਪਹਿਰਾਵਾ ਹੈ। ਮੈਂ ਸਿਰਫ ਬੇਨਤੀ ਕਰ ਰਿਹਾ ਜੀ, ਜੋ ਜੀ ਹੋਏ ਸੋ ਉਗਵੈ, ਜੋ ਅੰਦਰ ਹੈ ਨਾ, ਉਹਦੀ ਪਹਿਚਾਣ ਹੈ, ਉਹ ਪਹਿਚਾਣ ਹੈ ਮਨੁੱਖ ਦੀ। ਬਸ ਮੂੰਹ ਕਾ ਕਿਹਾ ਵਾਓ, ਮੁਖ ਤੋਂ ਜੋ ਮਰਜ਼ੀ ਆਖੇ, ਮੁਖ ਤੋਂ ਜੋ ਮਰਜ਼ੀ ਕਵੇ, ਮੁਖ ਤੋਂ ਜਿਹੜੀ ਮਰਜ਼ੀ ਗੱਲ ਕਰੇ। ਸਾਹਿਬ ਕਹਿੰਦੇ ਜੋ ਤੂੰ ਅੰਦਰ ਉਗਾਇਆ ਹੈ ਨਾ, ਜੋ ਤੇਰੇ ਅੰਦਰ ਹੈ, ਉਹ ਗਿਣਿਆ ਜਾਣਾ ਹੈ। ਜੋ ਜੀ ਹੋਏ ਸੋ ਉਗਵੈ, ਜੋ ਅੰਦਰ ਵਿਚਾਰ ਬਣਾ ਲਈ ਉਹ ਉੱਗ ਜਾਣੀ ਹੈ। ਜੋ ਅੰਦਰ ਬੁਰਿਆਈ ਪੈਦਾ ਕਰ ਲਈ, ਤੇ ਯਾਦ ਰੱਖਿਓ ਜੋ ਅੰਦਰ ਬੁਰਿਆਈ ਪੈਦਾ ਹੋ ਗਈ ਹੈ ਉਸ ਬੁਰਿਆਈ ਨੇ ਕਿਸੇ ਦਾ ਨੁਕਸਾਨ ਨਹੀਂ ਕਰਨਾ। ਹੁਣ ਜੇ ਮੈਂ ਕਿਸੇ ਦੇ ਪ੍ਰਤੀ ਬੁਰਿਆਈ ਪੈਦਾ ਕਰ ਲਈ ਤਾਂ ਉਹਦਾ ਨੁਕਸਾਨ ਥੋੜਾ ਹੋਣਾ, ਨੁਕਸਾਨ ਮੇਰਾ ਹੋਣਾ। ਹੁਣ ਕਿਸੇ ਨੂੰ ਥੋੜਾ ਪਤਾ ਲੱਗਿਆ, ਕਿਸੇ ਨੂੰ ਥੋੜਾ ਪਤਾ ਲੱਗਿਆ। ਜੇ ਬੁਰਿਆਈ ਮੈਂ ਅੰਦਰ ਪੈਦਾ ਕਰ ਲਈ ਕਿਸੇ ਦੇ ਪ੍ਰਤੀ, ਮਾੜੀ ਵਿਚਾਰ ਪੈਦਾ ਕਰ ਲਈ ਅੰਦਰ, ਤੇ ਜਿਸ ਪ੍ਰਤੀ ਮੈਂ ਪੈਦਾ ਕੀਤੀ ਹੈ ਉਹਦਾ ਕੋਈ ਨੁਕਸਾਨ ਨਹੀਂ ਹੈ। ਇਸ ਲਈ ਤਾਂ ਸਾਹਿਬ ਜੀ ਆਖਦੇ ਨਾ, ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ ਪਈ। ਮੈਂ ਅੱਗੇ ਵੀ ਸ਼ਾਇਦ ਉਹ ਕਹਾਣੀ ਸਾਂਝੀ ਕੀਤੀ, ਚਲੋ ਆਪਣੇ ਕੋਲ ਹੈ ਸਮਾਂ, ਮੈਂ ਬੇਨਤੀ ਕਰਦੇ ਹਾਂ। ਇੱਕ ਰਾਜਾ ਸੀ, ਬਿਮਾਰ ਹੋ ਗਿਆ, ਮੰਜੇ ਤੇ ਪੈ ਗਿਆ, ਮਰਨ ਦੇ ਕਿਨਾਰੇ ਤੇ ਸੀ ਉਹ। ਹੁਣ ਸਾਨੂੰ ਇਹ ਵੀ ਪਤਾ ਲੱਗ ਜਾਏਗਾ ਅਸੀਂ ਅਰਦਾਸ ਚ ਰੋਜ਼ ਕਿਉਂ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਕਿਉਂ ਆਖਦੇ ਹਾਂ ਅਸੀਂ? ਇਹ ਐਡਾ ਪਿਆਰਾ ਗੁਣ ਕਿਉਂ ਦਿੱਤਾ ਗੁਰੂ ਸਾਹਿਬ ਨੇ ਸਾਨੂੰ? ਉਹ ਕਿਨਾਰੇ ਤੇ, ਪਰ ਉਹਦੀ ਗੱਲ ਨੂੰ ਦਬਾਇਆ ਗਿਆ ਵੀ ਕਿਸੇ ਨੂੰ ਪਤਾ ਨਾ ਲੱਗੇ, ਪਰ ਫਿਰ ਵੀ ਗੱਲ ਫੈਲ ਗਈ ਵੀ ਰਾਜਾ ਜਿਹੜਾ ਉਹ ਮਰਨ ਦੇ ਕਿਨਾਰੇ 'ਚ ਹੈ, ਅੱਜ ਨਹੀਂ ਤਾਂ ਭਲਕੇ ਮਰ ਜਾਣਾ ਉਹਨੇ। ਹੁਣ ਉਸੇ ਇਲਾਕੇ 'ਚ ਇੱਕ ਲੱਕੜਹਾਰਾ ਸੀ ਜਿਹਦੇ ਕੋਲ ਲੱਕੜਾਂ ਲੈ ਕੇ ਜਾਂਦੇ ਸਨ, ਕਿਸੇ ਵੀ ਲੋੜ ਮੁਤਾਬਕ ਕੋਈ ਵੀ ਕਾਰਜ ਹੋਵੇ ਉਹਦੇ ਕੋਲ ਲੱਕੜਾਂ ਲੈ ਕੇ ਜਾਂਦੇ ਸਨ ਇਲਾਕੇ ਦੇ ਲੋਕ, ਉੱਥੇ ਰਾਜ ਦੇ ਲੋਕ। ਹੁਣ ਲੱਕੜਹਾਰੇ ਨੂੰ ਪਤਾ ਲੱਗਿਆ ਵੀ ਰਾਜਾ ਜਿਹੜਾ ਮਰਨ ਦੇ ਕਿਨਾਰੇ 'ਚ, ਵੀ ਲੱਕੜਾਂ ਤਾਂ ਮੇਰੇ ਕੋਲ ਲੈਣਾ। ਹੁਣ ਮਨ ਵਿੱਚ ਸੋਚਦਾ ਹੈ ਵੀ ਹੁਣ ਰਾਜਾ ਹੈ, ਆਮ ਲੱਕੜਾਂ ਨਾਲ ਤਾਂ ਉਹਦਾ ਸੰਸਕਾਰ ਕੀਤਾ ਨਹੀਂ ਜਾਣਾ, ਚੰਦਨ ਦੀ ਲੱਕੜਾਂ ਵਰਤੀਆਂ ਜਾਣਗੀਆਂ। ਮੇਰੇ ਕੋਲ ਚੰਦਨ ਦੀ ਲੱਕੜਾਂ ਨਹੀਂ, ਕਿਉਂਕਿ ਹੁਣੇ ਹੁਣੇ ਮੈਂ ਦੋ ਮੰਜ਼ਲੀ ਘਰ ਬਣਾਇਆ ਹੈ, ਪੈਸਾ ਹੈ ਨਹੀਂ। ਜੇ ਦੂਜੇ ਜੇ ਰਾਜਾ ਮਰ ਗਿਆ, ਲੱਕੜਾਂ ਚਾਹੀਦੀਆਂ, ਫਿਰ ਉਹ ਦੂਜੇ ਰਾਜ ਵਿੱਚ ਜਾਣਗੇ, ਉੱਥੋਂ ਲੈ ਕੇ ਆਉਣਗੇ, ਫਿਰ ਮੇਰਾ ਲਾਭ, ਮੇਰਾ ਕੋਈ ਲਾਭ ਨਹੀਂ ਹੋਣਾ। ਉਹ ਕੀ ਕਰਦਾ ਵੀ ਆਪਣਾ ਘਰ ਗਿਰਵੀ ਰੱਖ ਲੈਂਦਾ ਤੇ ਪੈਸੇ ਲੈ ਲੈਂਦਾ ਵੀ ਮੈਂ ਚੰਦਨ ਦੀ ਲੱਕੜਾਂ ਲੈ ਆਵਾਂ। ਉਹ ਮਨ 'ਚ ਇੱਕੋ ਹੀ ਗੱਲ ਹੈ, ਅੱਜ ਨਹੀਂ ਤਾਂ ਭਲਕੇ ਰਾਜੇ ਨੇ ਮਰ ਜਾਣਾ।
ਹੁਣ ਘਰ ਗਿਰਵੀ ਰੱਖ ਕੇ ਚੰਦਨ ਦੀਆਂ ਲੱਕੜਾਂ ਲੈ ਆਉਂਦਾ ਹੈ। ਜਿੱਥੋਂ ਲੱਕੜਾਂ ਲੈ ਕੇ ਆ, ਮਨ 'ਚ ਇੱਕੋ ਗੱਲ ਹੈ, ਰਾਜਾ ਮਰ ਗਿਆ ਹੋਣਾ। ਇਹੋ ਸੋਚ ਰਿਹਾ, ਰਾਜਾ ਮਰ ਗਿਆ ਹੋਣਾ। ਹਜੇ ਪਿੰਡ 'ਚ ਪਹੁੰਚਿਆ, ਕੋਈ ਮਿਲਿਆ ਤੇ ਸਿੱਧਾ ਪੁੱਛਦਾ, ਰਾਜਾ ਜਿੰਦਾ ਕਿ ਮਰ ਗਿਆ? ਉਹ ਕਹਿੰਦਾ ਜਿੰਦਾ ਹੈ। ਕਹਿੰਦੇ ਕੋਈ ਨਹੀਂ, ਭਲਕੇ ਮਰ ਜਾਏਗਾ। ਹੁਣ ਮਨ 'ਚ ਇੱਕੋ ਗੱਲ, ਜੋ ਜੀ ਹੋਏ ਸੋ ਉਗਵੈ। ਹੁਣ ਸਵੇਰ ਹੁੰਦੀ ਹੈ, ਫਿਰ ਪੁੱਛਦਾ, ਰਾਜਾ ਮਰ ਗਿਆ ਕਿ ਜਿਉਂਦਾ ਹੈ? ਕਹਿੰਦਾ ਜੀ ਉਹ ਤਾਂ ਜਿਉਂਦਾ ਹੈ। ਉਹ ਸ਼ਾਮ ਤੱਕ ਮਰ ਜਾਏਗਾ। ਸ਼ਾਮ ਨੂੰ ਹੁੰਦੀ ਫਿਰ ਪੁੱਛਦਾ, ਇੱਕੋ ਹੀ ਗੱਲ, ਇੱਕੋ ਹੀ ਗੱਲ ਅੰਦਰ ਵਾਰ-ਵਾਰ ਪੈਦਾ ਹੋ ਰਹੀ ਹੈ ਵੀ ਛੇਤੀ ਮਰ ਜੇ ਮੈਨੂੰ ਲਾਭ ਹੋਵੇ, ਛੇਤੀ ਮਰ ਜੇ ਮੈਨੂੰ ਲਾਭ ਹੋਵੇ, ਮੈਂ ਚੰਦਨ ਦੀਆਂ ਲੱਕੜਾਂ ਵੇਚਾਂਗਾ। ਮਨੁੱਖ ਭਾਲਦਾ ਹੀ ਲਾਭ ਹੈ, ਹਰ ਚੀਜ਼ ਚੋਂ ਲਾਭ ਭਾਲਦਾ ਹੈ। ਮਾਫ ਕਰਿਓ, ਰਿਸ਼ਤਿਆਂ ਚੋਂ ਵੀ ਲਾਭ ਭਾਲਦਾ ਮਨੁੱਖ, ਹਰ ਚੀਜ਼ ਚ ਚਾਹੁੰਦਾ ਮੈਨੂੰ ਲਾਭ ਮਿਲੇ ਬਸ। ਸ਼ਾਮ ਹੋਈ, ਫਿਰ ਪੁੱਛਦਾ ਵੀ ਰਾਜਾ ਮਰ ਗਿਆ? ਉਹ ਕਹਿੰਦੇ ਨਹੀਂ ਜੀ, ਜਿਉਂਦਾ ਹੈ ਜੀ ਤਾਂ। ਜਦੋਂ ਕੋਈ ਨਹੀਂ, ਮਰ ਜਾਏਗਾ। ਚਾਰ ਦਿਨ, ਹਫਤਾ, ਦਸ ਦਿਨ, ਮਹੀਨਾ ਬੀਤ ਗਿਆ, ਰਾਜਾ ਤੰਦਰੁਸਤ ਹੋ ਗਿਆ, ਰਾਜਾ ਚੰਗਾ ਭਲਾ ਹੋ ਗਿਆ। ਇਹਨੂੰ ਚਿੰਤਾ ਪੈ ਗਈ, ਮੈਂ ਤਾਂ ਘਰ ਵੀ ਗਿਰਵੀ ਰੱਖੀ ਬੈਠਾ। ਰਾਜਾ ਮਹੀਨਾ ਕਾਫੀ ਦੇਰ ਬਾਅਦ ਤੰਦਰੁਸਤ ਹੋਇਆ, ਉਹਨੂੰ ਹੋਇਆ ਵੀ ਮੈਂ ਆਪਣੇ ਰਾਜ ਭਾਗ ਵੱਲ ਗੇੜਾ ਤਾਂ ਮਾਰ ਕੇ ਆਵਾਂ। ਉਹ ਸਿਪਾਹੀ ਤਿਆਰ ਕਰਦਾ ਹੈ, ਘੋੜੇ ਤੇ ਸਵਾਰ ਹੋ ਕੇ ਜਾਂਦਾ ਹੈ। ਹੁਣ ਜਿੱਥੇ ਜਾ ਕੇ ਰੁਕਦਾ, ਉਹ ਲੱਕੜਹਾਰੇ ਦਾ ਘਰ ਹੈ ਜਿੱਥੇ ਰੁਕ ਜਾਂਦਾ ਹੈ। ਕਹਿੰਦਾ ਇਹ ਘਰ ਕਿੰਦਾ ਉੱਚਾ, ਇਹ ਕਿੰਨੇ ਬਣਾਇਆ? ਕਹਿੰਦੇ ਲੱਕੜਹਾਰੇ ਨੇ ਬਣਾਇਆ। ਕਹਿੰਦੇ ਢਾਓ ਇਹਦੇ ਘਰ ਨੂੰ, ਇਹਨੂੰ ਪਤਾ ਨਹੀਂ ਵੀ ਐਡਾ ਵੱਡਾ ਘਰ ਨਹੀਂ ਬਣਾਈਦਾ ਹੁੰਦਾ ਕਦੇ ਵੀ। ਇਹਦੇ ਘਰ ਨੂੰ ਢਾਓ ਤੇ ਆਖੋ ਵੀ ਚੰਗਾ ਜਾਂ ਛੋਟਾ ਜਿਹਾ ਘਰ ਬਣਾਵੇ, ਜੇ ਡਿੱਗ ਗਿਆ ਤਾਂ ਆਪ ਵੀ ਮਰੇਗਾ, ਉਹਨਾਂ ਨੂੰ ਵੀ ਮਾਰੇਗਾ। ਹੁਣ ਕਾਜੀ ਨੂੰ ਇਹ ਗੱਲ ਕਹੀ ਗਈ। ਹੁਣ ਕਾਜੀ ਜਿਹੜਾ ਉਹ ਜਾ ਕੇ ਉਹਨੂੰ ਲੱਕੜਹਾਰੇ ਨੂੰ ਕਹਿੰਦਾ ਵੀ ਭਲਿਆ, ਤੈਨੂੰ ਘਰ ਢਾਉਣਾ ਪਏਗਾ। ਉਹ ਕਹਿੰਦਾ ਕਿਉਂ ਜੀ, ਘਰ ਕਿਉਂ ਢਾਉਣਾ, ਮੈਂ ਤਾਂ ਗਿਰਵੀ ਰੱਖੀ ਬੈਠਾ ਘਰ ਪਹਿਲਾਂ ਹੀ। ਕਹਿੰਦੇ ਰਾਜੇ ਦਾ ਹੁਕਮ ਹੈ, ਇਹਨੂੰ ਤੁਸੀਂ ਤਾਂ ਟਾਲ ਨਹੀਂ ਸਕਦੇ, ਰਾਜੇ ਦਾ ਹੁਕਮ ਹੈ, ਇਸ ਘਰ ਨੂੰ ਢਾਉਣਾ ਪੈਣਾ ਹੈ, ਤੋੜਨਾ ਪੈਣਾ, ਛੋਟਾ ਬਣਾਉਣਾ ਪੈਣਾ। ਉਹ ਰੋਣ ਲੱਗ ਗਿਆ। ਕਹਿੰਦਾ ਭਲਿਆ ਤੂੰ ਰੋਣਾ ਕਿਉਂ? ਉਹਨੇ ਦੱਸਿਆ, ਸਭ ਕੁਝ ਦੱਸ ਦਿੱਤਾ। ਕਹਿੰਦੇ ਇਸ ਤਰ੍ਹਾਂ ਮੈਂ ਤਾਂ ਲੱਕੜਾਂ ਵੀ ਲਿਆਈ ਬੈਠਾ, ਮੈਨੂੰ ਤਾਂ ਇਹ ਸੀ ਵੀ ਰਾਜਾ ਮਰ ਜਾਏਗਾ ਛੇਤੀ, ਪਰ ਉਹ ਤਾਂ ਮਰਿਆ ਹੀ ਨਹੀਂ। ਕਹਿੰਦਾ ਇੰਜ ਕਰ, ਤੇਰੇ ਚੰਦਨ ਦੀ ਲੱਕੜਾਂ ਵੀ ਵਿਕਾ ਦਿਆਂਗਾ, ਤੇਰਾ ਘਰ ਵੀ ਬਚ ਜਾਏਗਾ। ਉਸ ਰਾਜੇ ਦੇ ਲਈ ਰੋਜ਼ ਅਰਦਾਸ ਕਰ ਚੰਗੀ ਸਿਹਤ ਲਈ, ਰੋਜ਼ ਉਹਦੇ ਭਲੇ ਲਈ ਅਰਦਾਸ ਕਰ, ਰੋਜ਼ ਭਲਾ ਮੰਗ, ਤੇਰਾ ਵੀ ਭਲਾ ਹੋ ਜਾਣਾ।
ਰੋਜ਼ ਭਲਾ ਮੰਗਣ ਲੱਗ ਗਿਆ ਜੀ ਰਾਜੇ ਦਾ। ਰੋਜ਼ ਭਲਾ। ਤਿੰਨ ਚਾਰ ਮਹੀਨੇ ਬਤੀਤ ਹੋ ਕੇ ਰਾਜਾ ਫਿਰ ਆਉਂਦਾ ਹੈ। ਰਾਜਾ ਫਿਰ ਉਹਦੇ ਮਹਿਲ ਨੂੰ ਵੇਖ ਕੇ ਆਖਦੇ, ਬਹੁਤ ਸੋਹਣਾ ਮਹਿਲ ਹੈ, ਮਨੁੱਖ ਨੂੰ ਬੁਲਾਓ ਜੀ ਜਿਹਦਾ ਮਹਿਲ ਹੈ, ਮੈਨੂੰ ਬਹੁਤ ਚੰਗਾ ਲੱਗਿਆ। ਤੁਹਾਨੂੰ ਸਮਝ ਲੱਗ ਗਈ ਹੋਵੇਗੀ ਵੀ ਮੈਂ ਕਹਿਣਾ ਕੀ ਚਾਹੁੰਦਾ ਹਾਂ ਵੀ ਜੋ ਜੀ ਹੋਏ ਸੋ ਉਗਵੈ। ਜੇ ਭਲਾ ਮੰਗੋਗੇ ਤਾਂ ਭਲਾ ਹੀ ਮਿਲੇਗਾ, ਜੇ ਮਾੜਾ ਮੰਗੋਗੇ ਤਾਂ ਮਾੜਾ ਹੀ ਮਿਲੇਗਾ। ਇਸ ਲਈ ਤਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਇਹ ਬੜੀ ਪਿਆਰੀ ਗੱਲ ਹੈ ਜੀ। ਚਾਹੇ ਮੇਰੇ ਵਰਗੇ ਦੇ ਮਨ 'ਚ ਜਿੰਨੀ ਮਰਜ਼ੀ ਈਰਖਾ ਹੋਵੇ ਇੱਥੇ ਬੈਠ ਕੇ, ਪਰ ਮੈਨੂੰ ਅਰਦਾਸ ਵਿੱਚ ਤਾਂ ਇਹ ਗੱਲ ਕਹਿਣੀ ਪੈਣੀ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਭਲਾ ਤਾਂ ਮੰਗਣਾ ਪੈਣਾ ਹੀ ਪੈਣਾ ਹੈ, ਚਾਹੇ ਮਨ 'ਚ ਜੋ ਮਰਜ਼ੀ ਹੋਵੇ। ਇਸ ਲਈ ਸਾਹਿਬ ਜੀ ਕਹਿੰਦੇ ਹੁੰਦੇ ਤੋਂ ਕੁਝ ਨਹੀਂ ਛੁਪਾਇਆ ਜਾ ਸਕਦਾ ਜੀ। ਜੋ ਜੀ ਹੋਏ ਸੋ ਉਗਵੈ। ਅੰਦਰ ਕੀ ਹੈ, ਇਸ ਗੱਲ ਵੱਲ ਧਿਆਨ ਦੇਣਾ ਬੜਾ ਜ਼ਰੂਰੀ ਹੈ ਜੀ। ਮਨ ਦੇ ਵਿੱਚ ਕੀ ਹੈ? ਸਾਹਿਬ ਜੀ ਕਹਿੰਦੇ ਜੋ ਮਨ ਦੇ ਵਿੱਚ ਹੈ ਉਹ ਤੇਰਾ ਕਰਮ ਹੈ, ਉਹ ਤੇਰੇ ਲੇਖੇ ਵਿੱਚ ਗਿਣਿਆ ਜਾਣਾ ਹੈ, ਉਹਨੂੰ ਲੇਖੇ ਵਿੱਚ ਗਿਣਿਆ ਜਾਏਗਾ। ਤੇ ਜੋ ਅੰਦਰ ਬੀਜਿਆ ਉਹਦਾ ਫਲ ਮਿਲਣਾ, ਉਹਨੇ ਉਗਣਾ ਹੀ ਉਗਣਾ। ਜੋ ਅੰਦਰ ਬੀਜ ਲਿਆ ਉਹਨੇ ਉਗਣਾ ਹੀ ਹੈ। ਤੇ ਬੀਜ ਦਾ ਸੁਭਾਅ ਕੀ ਹੈ? ਮੈਂ ਅੱਗੇ ਵੀ ਬੇਨਤੀ ਕੀਤੀ ਵੀ ਕਰਮ ਸਾਡੇ ਇੱਕ ਧਰਤੀ ਦੇ ਨਿਆਈ ਹੈ। ਧਰਤੀ ਨੂੰ ਇੱਕ ਬੀਜ ਦਿਓ, ਉਹਨੇ ਡਬਲ ਕਰਕੇ ਦੇਣਾ ਤੁਹਾਨੂੰ। ਮਨ ਦੇ ਵਿੱਚ, ਕਰਮ ਦੇ ਵਿੱਚ ਇੱਕ ਬੀਜ ਬੀਜੋ, ਚਾਹੇ ਚੰਗਿਆਈ ਦਾ ਚਾਹੇ ਬੁਰਿਆਈ ਦਾ, ਮਿਲਣਾ ਡਬਲ ਕਰਕੇ ਆਓ, ਮਿਲਣਾ ਜ਼ਰੂਰ ਹੈ। ਪਰ ਇਸ ਲਈ ਸਾਹਿਬ ਜੀ ਕਹਿੰਦੇ ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕੇਹਾ ਵਾਓ। ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਓ। ਸਾਹਿਬ ਜੀ ਕਹਿੰਦੇ ਆ ਵੇਖੋ ਮਨੁੱਖ ਦਾ ਨਿਆਓ, ਜ਼ਹਿਰ ਬੀਜ ਕੇ ਅੰਮ੍ਰਿਤ ਮੰਗਦਾ ਹੈ। ਵੀ ਬੁਰਿਆਈ ਮਨ ਚ ਬੀਜ ਕੇ ਇਹ ਚਾਹੁੰਦਾ ਵੀ ਮੇਰੀ ਸਿਫਤ ਹੋ ਜਾਵੇ, ਮੈਨੂੰ ਚੰਗਾ ਕਿਹਾ ਜਾਵੇ, ਮੈਨੂੰ ਮਾੜਾ ਨਾ ਆਖਿਆ ਜਾਵੇ, ਮੇਰੀ ਵਡਿਆਈ ਹੋਵੇ, ਮੇਰੀ ਸਿਫਤ। ਸਾਹਿਬ ਕਹਿੰਦੇ ਕਿਹੜਾ ਨਿਆਉ ਹੈ ਭਈ, ਜੋ ਬੀਜੇਗਾ ਉਹ ਤੈਨੂੰ ਪ੍ਰਾਪਤ ਹੋਣਾ ਹੀ ਹੋਣਾ ਹੈ। ਇਸ ਲਈ ਉਹਦੇ ਤੋਂ ਕੁਝ ਨਹੀਂ ਛੁਪਾਇਆ ਜਾ ਸਕਦਾ ਜੀ, ਉਹਦੇ ਤੋਂ ਕੁਝ ਨਹੀਂ ਲੁਕਾਇਆ ਜਾ ਸਕਦਾ। ਸਾਹਿਬ ਜੀ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਘਟ ਘਟ ਦੀ ਜਾਣਦਾ ਜੀ, ਉਹ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ। ਭਲੇ ਬੁਰੇ ਕੀ ਪੀਰ ਪਛਾਨਤ, ਚੰਗਾ ਤੇ ਮਾੜਾ, ਭਲਾ ਚੰਗਾ ਬੁਰਾ ਮਾੜਾ, ਉਹਨਾਂ ਦੇ ਅੰਦਰ ਦੀ ਪੀੜ ਜਾਣਦਾ ਹੈ।
ਅੰਦਰੋਂ ਵੇਖਣਾ ਉਹਨੇ ਇਹ ਭਲਾ ਹੈ ਕਿ ਮਾੜਾ ਹੈ, ਇਹ ਚੰਗਾ ਹੈ ਕਿ ਮਾੜਾ, ਅੰਦਰੋਂ ਗਿਣਿਆ ਜਾਏਗਾ ਬਸ, ਬਾਹਰੋਂ ਨਹੀਂ। ਬਾਹਰੋਂ ਸੰਸਾਰ ਸਿਫਤ ਕਰ ਸਕਦਾ ਹੈ, ਜਗਤ ਸਿਫਤ ਕਰ ਸਕਦਾ ਹੈ। ਹੁਣ ਕਿਸੇ ਮਨੁੱਖ ਨੇ ਕੁੰਡਾ ਖੜਕਾਇਆ, ਮੈਂ ਸਿਰਫ ਬੇਨਤੀ ਕਰ ਰਿਹਾ, ਉਹਨੇ ਪਹਿਲਾਂ ਬਾਰੀ ਤੋਂ ਦੇਖਿਆ ਤੇ ਆਖਿਆ ਇਹ ਕਿੱਥੋਂ ਆ ਗਿਆ, ਰੋਜ਼ ਹੀ ਆ ਜਾਂਦਾ ਹੈ, ਰੋਜ਼ ਹੀ ਇਹਨੇ ਗੇੜਾ ਮਾਰਨਾ, ਨਾ ਆਪ ਟੇਕ ਕੇ ਬਹਿੰਦਾ ਨਾ ਸਾਨੂੰ ਟੇਕ ਕੇ ਬੈਠਣ ਦਿੰਦਾ, ਪਤਾ ਨਹੀਂ ਕਿੱਥੋਂ ਆ ਜਾਂਦਾ ਰੋਜ਼ ਰੋਜ਼। ਜਦੋਂ ਕੁੰਡਾ ਖੋਲ੍ਹਿਆ ਉਹਨੇ ਆਖਿਆ ਵਾਹ ਜੀ ਵਾਹ, ਧੰਨ ਭਾਗ ਧੰਨ ਭਾਗ, ਤੁਸੀਂ ਸਾਡੇ ਘਰੇ ਆਏ, ਤੁਹਾਡੇ ਤਾਂ ਦਰਸ਼ਨ ਹੀ ਦੁਰਲੱਭ ਹੋ ਗਏ, ਆਓ ਬੈਠੋ ਚਾਹ ਪਾਣੀ ਪੀਂਦੇ ਹਾਂ। ਹੁਣ ਮੁਖ ਕਾ ਕਿਹਾ ਹੁਆ, ਉਹ ਮੁਖ ਤੋਂ ਤਾਂ ਕੁਝ ਹੋਰ ਆਖਤਾ, ਪਰ ਜੋ ਅੰਦਰ ਆਖਿਆ ਸਾਹਿਬ ਕਹਿੰਦੇ ਉਹ ਗਿਣਿਆ ਜਾਣਾ। ਹੁਣ ਜਿਹੜਾ ਮੁਖ ਕਾ ਕਿਹਾ ਵਾ, ਮੁਖ ਤੋਂ ਜੋ ਆਖਿਆ ਉਹਦੇ ਨਾਲ ਤੇਰੀ ਸਿਫਤ ਹੋ ਸਕਦੀ ਹੈ, ਸੰਸਾਰ 'ਚ ਵਡਿਆਈ ਹੋ ਸਕਦੀ ਹੈ, ਆਖਿਆ ਜਾ ਸਕਦਾ ਵੀ ਚੰਗਾ ਹੈ। ਪਰ ਪ੍ਰਗਟ ਭਏ ਨਿਧਾਨ ਸਭ ਜਬ ਪੁੱਛੇ ਧਰਮ ਰਾਏ। ਪਰ ਜਦੋਂ ਉਹਨੇ ਪੁੱਛਣਾ, ਜਦੋਂ ਉਹਦੇ ਕਚਹਿਰੀ 'ਚ ਜਾਣਾ, ਫਿਰ ਮੁਖ ਕਾ ਕਿਹਾ ਵਾਓ ਉਹ ਨਹੀਂ ਚੱਲਣਾ, ਜੋ ਜੀ ਹੋਏ ਸੋ ਉਗਵੈ, ਜੋ ਅੰਦਰ ਬੀਜਿਆ ਸੀ ਉਹ ਪ੍ਰਗਟ ਹੋਣਾ ਹੈ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਚੀਟੀ ਤੇ ਕੁੰਚਰ ਅਸਥੂਲਾ। ਠੀਕ ਹੈ, ਉਹਦੇ ਲਈ ਕੋਈ ਵੀ ਮਾੜਾ ਨਹੀਂ ਹੈ, ਪਰ ਉਹ ਜਾਣਦਾ ਸਾਰਿਆਂ ਲਈ ਹੈ, ਸਾਰਿਆਂ ਦੀ ਜਾਣਦਾ ਅੰਦਰ ਹਿਰਦੇ ਦੀ। ਚੀਂਟੀ ਹੈ ਚਾਹੇ ਕੁੰਚਰ ਹੈ, ਕੋਈ ਛੋਟਾ ਹੈ ਕੋਈ ਵੱਡਾ ਹੈ, ਜਿਵੇਂ ਦਾ ਵੀ ਹੈ, ਉਹਦੇ ਲਈ ਸਾਰੇ ਇੱਕੋ ਬਰਾਬਰ ਹੈ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਸਾਰਿਆਂ ਤੇ ਉਹ ਕਿਰਪਾ ਕਰਕੇ, ਫੂਲਾ ਦਾ ਭਾਵ ਹੈ ਵਿਗਸਣਾ, ਵੇਖ ਕੇ ਵਿਗਸ ਰਿਹਾ ਹੈ, ਖੁਸ਼ ਹੋ ਰਿਹਾ ਹੈ, ਕੋਈ ਚੰਗਿਆਈ ਬੀਜ ਰਿਹਾ ਹੈ ਤੇ ਕੋਈ ਬੁਰਿਆਈ ਬੀਜ ਰਿਹਾ ਹੈ। ਇਸ ਲਈ ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਉਹ ਸਦਾ ਸੁਣਦਾ ਹੈ, ਵੇਖਦਾ ਹੈ, ਸਭ ਕੁਝ ਉਹਨੂੰ ਪਤਾ ਹੈ। ਇਸ ਲਈ ਉਹਦੇ ਨਾਮ ਨਾਲ, ਬੰਦਗੀ ਨਾਲ ਜੁੜ ਕੇ ਜੀਵਨ ਨੂੰ ਬਸਰ ਤੇ ਬਤੀਤ ਕਰੀਏ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਨਾਮ ਸਿਮਰਨ ਨਾਲ ਜੁੜੀਏ।